ਆਪਾਂ ਕਈ ਵਾਰੀ ਕਹਿੰਦੇ ਆ ਜੀ ਅਸੀਂ ਤੇ ਬੜੀ ਬਾਣੀ ਪੜ੍ਹਦੇ ਹਾਂ, ਬੜੇ ਚੰਗੇ ਕੰਮ ਕਰਦੇ ਹਾਂ, ਸਾਡੀ ਜ਼ਿੰਦਗੀ 'ਚ ਦੁੱਖ ਬਹੁਤ ਆ ਗਏ, ਕਿਉਂ ਆ ਗਏ? ਕਈ ਵਾਰ ਆਪਾਂ ਸੋਚਦੇ ਵੀ ਫਲਾਣਾ ਬੰਦਾ ਬਹੁਤ ਚੰਗਾ, ਉਹਦੀ ਜ਼ਿੰਦਗੀ 'ਚ ਦੁੱਖ ਕਿਉਂ ਹੈ? ਇਹ ਗੱਲਾਂ ਬੰਦੇ ਨੂੰ ਪਰੇਸ਼ਾਨ ਕਰਦੀਆਂ ਨੇ ਕਿਉਂਕਿ ਸੱਚਾਈ ਹੈ। ਪਰ ਮਹਾਰਾਜ ਨੇ ਜ਼ਿੰਦਗੀ 'ਚ ਹੁਣ ਉਹਨਾਂ ਨੇ ਤੇ ਬਾਣੀ ਉਚਾਰੀ ਹੈ, ਬਾਣੀ ਰਚੀ ਹੈ, ਸਾਰੀ ਜ਼ਿੰਦਗੀ ਜਿਨ੍ਹਾਂ ਨੇ ਇੱਕ ਕੌੜਾ ਬਚਨ ਵੀ ਕਿਸੇ ਪ੍ਰਥਾਈ ਨਹੀਂ ਬੋਲਿਆ, ਕਿਸੇ ਦਾ ਮਾੜਾ ਸੋਚਿਆ ਤੱਕ ਵੀ ਨਹੀਂ, ਉਹਨਾਂ ਨੂੰ ਵੀ ਤੱਤੀ ਤਵੀ ਤੇ ਬੈਠਣਾ ਪੈ ਜਾਏ। ਬਸ ਇਹੀ ਧਰਮ ਦੀ ਖੇਡ ਹੈ, ਇਹਨੂੰ ਸਮਝਣਾ ਪੈਣਾ ਹੈ। ਮਹਾਰਾਜ ਨੇ ਕਿਹਾ ਵੀ ਸੱਚੇ ਪਾਤਸ਼ਾਹ, ਇਹ ਜਿਹੜੇ ਦੁੱਖ ਹਨ ਇਹ ਇਸ ਜ਼ਿੰਦਗੀ ਦਾ ਇੱਕ ਹਿੱਸਾ ਹਨ। ਦੁੱਖ ਸੁੱਖ ਦੋਵੇਂ, ਦੁੱਖ ਸੁੱਖ ਦੋਏ ਘਰ ਕੱਪੜੇ ਪਹਿਰੈ ਜਾਏ ਮਨੁੱਖ, ਇਹ ਤਾਂ ਹਿੱਸਾ ਹਨ। ਪਰ ਹੁੰਦਾ ਕੀ ਹੈ, ਸੁੱਖਾਂ ਦੇ ਵਿੱਚ ਅਸੀਂ ਸੱਚ ਦਾ ਪੱਲਾ ਛੱਡ ਜਾਂਦੇ ਹਾਂ। ਸੁੱਖਾਂ ਦੇ ਵਿੱਚ ਬੰਦਾ ਬਸ ਸੋਚਦਾ ਮੈਂ ਮੈਂ ਮੇਰਾ ਮੇਰਾ, ਮੈਂ ਕਿਸੇ ਨੂੰ ਕੀ ਸਮਝਦਾ, ਮੈਂ ਕਿਸੇ ਨੂੰ ਕੀ ਮੰਨਦਾ। ਪਰ ਐਸਾ ਬੰਦਾ ਜਦੋਂ ਉਹਦੀ ਜ਼ਿੰਦਗੀ 'ਚ ਦੁੱਖ ਹੁੰਦਾ, ਸਭ ਤੋਂ ਵੱਧ ਦੁਖੀ ਵੀ ਉਹੀ ਹੁੰਦਾ, ਘਬਰਾਉਂਦਾ ਵੀ ਹੈ ਤੇ ਡੋਲਦਾ ਵੀ ਉਹੀ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਵੀ ਵੇਖੋ, ਇੱਕ ਗੱਲ ਹੋਰ ਧਿਆਨ ਵਿੱਚ ਰੱਖਿਓ, ਜਦੋਂ ਆਪਾਂ ਧਰਮ ਵਾਲੇ ਪਾਸੇ ਤੁਰਾਂਗੇ, ਕੋਈ ਕੋਈ ਕਰਮ ਲਾ ਲਓ, ਮੈਂ ਆਰੰਭ 'ਚ ਬੇਨਤੀ ਕੀਤੀ ਕਿਸੇ ਕਿਸਮ ਦੀ ਸੇਵਾ, ਤੁਸੀਂ ਬਾਣੀ ਪੜ੍ਹਨ ਦੀ ਸੇਵਾ, ਪਾਠ ਕਰਨ ਦੀ ਸੇਵਾ, ਕੀਰਤਨ ਦੀ, ਕਥਾ ਦੀ, ਝਾੜੂ ਦੀ, ਲੰਗਰ ਦੀ, ਜੋੜਿਆਂ ਦੀ, ਕਮੇਟੀ ਦੀ ਸੇਵਾ, ਕੋਈ ਹੋਰ ਕਿਸੇ ਕਿਸਮ ਦੀ ਇਮਾਰਤ ਉਸਾਰੀ ਦੀ ਸੇਵਾ, ਧਰਮ ਦਾ ਕਰਮ। ਮਹਾਰਾਜ ਨੇ ਇੱਕ ਬੜੀ ਵੱਡੀ ਸਿੱਖਿਆ ਸਾਨੂੰ ਦੇ ਦਿੱਤੀ ਆਪਣੀ ਸ਼ਹੀਦੀ ਚੋਂ ਕਿ ਸਿੱਖਾ ਇੱਕ ਗੱਲ ਨੋਟ ਕਰ ਲਈ, ਜ਼ਰੂਰੀ ਨਹੀਂ ਚੰਗਾ ਕੰਮ ਕਰਨ ਵਾਲਿਆਂ ਦੇ ਫੁੱਲਾਂ ਦੇ ਹਾਰ ਹੀ ਪਾਏ ਜਾਣ। ਇਹ ਸੰਸਾਰ ਹੈ, ਇੱਥੇ ਤਾਕਤਵਰ ਬੰਦਾ ਤਾਕਤ ਵਿੱਚ ਇੰਨਾ ਅੰਨ੍ਹਾ ਹੋ ਜਾਂਦਾ ਹੈ, ਕਈ ਵਾਰੀ ਉਹ ਧਾਰਮਿਕ ਇਨਸਾਨ ਚੰਗੇ ਕੰਮ ਕਰਨ ਵਾਲੇ ਨੂੰ ਸਜ਼ਾ ਵੀ ਦੇ ਦਿੰਦਾ ਹੈ। ਇੱਥੇ ਤੱਤੀ ਤਵੀ ਤੇ ਬੈਠਣਾ ਵੀ ਪੈ ਜਾਂਦਾ ਹੈ, ਇੱਥੇ ਦੇਗ ਦਾ ਉਬਾਲਾ ਵੀ ਸਹਿਣਾ ਪੈਂਦਾ ਹੈ। ਧਰਮ ਦੇ ਰਾਹ ਤੇ ਤੁਰਨ ਵਾਲਿਆ ਇੱਥੇ ਬੰਦ-ਬੰਦ ਕਟਾਉਣਾ ਪੈਂਦਾ, ਖੋਪਰ ਲਹਿ ਜਾਂਦੇ ਹਨ। ਫੁੱਲਾਂ ਦੇ ਹਾਰ ਤੇ ਬਹੁਤ ਘੱਟ ਪੈਂਦੇ ਨੇ, ਪਰ ਇੱਥੇ ਜ਼ਿਆਦਾ ਦੁੱਖ ਤਸੀਹੇ ਹੀ ਸਹਿਣੇ ਪੈਂਦੇ ਨੇ। ਪਰ ਇਹਦੇ ਵਿੱਚ ਕੀ ਹੈ? ਹੁਣ ਮਹਾਰਾਜ ਕਹਿੰਦੇ ਵੀ ਮੰਨ ਲਓ ਇਹ ਕੁਝ ਹੋ ਜਾਏ, ਪਰ ਬੰਦਿਆ ਤੇਰਾ ਅੰਦਰ ਇੰਨਾ ਅਡੋਲ ਹੋ ਜਾਏ, ਇੰਨਾ ਚੜ੍ਹਦੀ ਕਲਾ ਚ ਹੋ ਜਾਏ, ਤੂੰ ਰੱਤੀ ਭਰ ਵੀ ਘਬਰਾਏ ਨਾ, ਤੂੰ ਡੋਲੇ ਨਾ। ਉਹਦੇ ਵਿੱਚ ਮਹਾਰਾਜ ਬੰਦਾ ਪੁੱਛਦਾ ਵੀ ਕੀ ਕਰੀਏ? ਗੁਰੂ ਸਾਹਿਬ ਕਹਿੰਦੇ ਇੱਕੋ ਗੱਲ ਹੈ, ਉਹਦਾ ਭਾਣਾ ਮਿੱਠਾ ਕਰਕੇ ਮੰਨ ਲਈ। ਆਖੋ ਸਤਨਾਮ ਸ਼੍ਰੀ। ਉਹਦੇ ਵਿੱਚ ਵੀ ਕਾਰਨ ਹੈ, ਕਿਉਂਕਿ ਇਹ ਵੀ ਬੰਦੇ ਦੇ ਵੱਸ ਨਹੀਂ। ਜਹਾਂਗੀਰ ਦੀ ਕੋਈ ਔਕਾਤ ਨਹੀਂ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾ ਸਕੇ, ਕੋਈ ਔਕਾਤ ਨਹੀਂ ਉਸ ਬੰਦੇ ਦੀ। ਮਹਾਰਾਜ ਨੂੰ ਹੱਥ ਤੱਕ ਵੀ ਕਿਵੇਂ ਲਾ ਜਾਏ।
ਔਰੰਗਜ਼ੇਬ ਦੀ ਇੰਨੀ ਔਕਾਤ ਨਹੀਂ ਸੀ ਗੁਰੂ ਤੇ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕਰ ਸਕਦਾ ਹੈ। ਮਹਾਰਾਜ ਨੇ ਕਿਹਾ ਵੀ ਇਹ ਤੇ ਪਰਮੇਸ਼ਰ ਦੀ ਖੇਡ ਹੈ। ਅਕਾਲ ਪੁਰਖ ਵਾਹਿਗੁਰੂ ਜੀ ਜਦੋਂ ਕਿਸੇ ਬਹੁਤ ਆਪਣੇ ਖਾਸਮ ਖਾਸ ਪਿਆਰੇ ਨੂੰ ਹੱਦੋਂ ਵੱਧ ਪਿਆਰ ਕਰਦੇ ਨੇ, ਜਿਹੜੇ ਪਿਆਰੇ ਉਹਦਾ ਰੂਪ ਹੀ ਹੋ ਜਾਂਦੇ ਨੇ, ਉਹਨਾਂ ਲਈ ਦੁੱਖ ਸੁੱਖ ਬਰਾਬਰ ਹੋ ਜਾਂਦੇ ਨੇ ਤੇ ਦੁੱਖ ਸੁੱਖ ਤੋਂ ਉੱਪਰ ਉੱਠ ਜਾਂਦੇ ਨੇ। ਉਹ ਫਿਰ ਆਪਣੀ ਜ਼ਿੰਦਗੀ ਦੀ ਉਦਾਹਰਣ ਦਿੰਦੇ ਨੇ। ਉਹ ਕਹਿੰਦੇ ਨੇ ਤੱਤੀ ਤਵੀ ਤੇ ਬੈਠ ਕੇ, ਤੇਰਾ ਕੀਆ ਮੀਠਾ ਲਾਗੈ ਹਰ ਨਾਮ ਪਦਾਰਥ ਨਾਨਕ ਮੰਗੈ। ਉਹ ਕਹਿੰਦੇ ਫਿਰ ਤੱਤੀ ਤਵੀ ਵੀ ਉਹਨਾਂ ਨੂੰ ਠੰਡੀ ਤੇ ਅੱਗ ਵੀ ਉਹਨਾਂ ਨੂੰ ਮਿੱਠੀ ਲੱਗਣ ਲੱਗ ਪੈਂਦੀ ਹੈ। ਪਰ ਉਹ ਤੋਂ ਪਹਿਲਾਂ ਅੰਦਰ ਦੀ ਕਮਾਈ ਬੜੀ ਜ਼ਰੂਰੀ ਹੈ। ਜਿਨ੍ਹਾਂ ਦੀ ਕਮਾਈ ਹੁੰਦੀ ਹੈ ਨਾ ਅੰਦਰੋਂ, ਜੋ ਪੂਰੀ ਤਰ੍ਹਾਂ ਚੜ੍ਹਦੀ ਕਲਾ ਵਿੱਚ ਹੁੰਦੇ ਨੇ, ਬਾਣੀ ਦਾ ਅਸਰ ਹੁੰਦਾ ਹੈ, ਉਹ ਫਿਰ ਡੋਲਿਆ ਨਹੀਂ ਕਰਦੇ। ਸਾਈਂ ਮੀਆਂ ਮੀਰ ਆਏ ਨਾ, ਜਦੋਂ ਮਹਾਰਾਜ ਜੀ ਨੂੰ ਤੱਤੀ ਤਵੀ ਤੇ ਬਿਠਾ ਚੁੱਕੇ ਨੇ, ਤੱਤਾ ਤੱਤਾ ਰੇਤ ਪਾਇਆ ਜਾ ਚੁੱਕਾ ਹੈ, ਸਰੀਰ ਤੇ ਛਾਲੇ ਜੇ ਬਣਨ ਲੱਗ ਪਏ ਸਨ, ਛਾਲੇ ਫੁੱਟੇ, ਲਹੂ ਸਿੰਮਦਾ ਹੈ। ਸਾਈਂ ਮੀਆਂ ਮੀਰ ਆ ਕੇ ਕਹਿੰਦਾ, ਮਹਾਰਾਜ ਤੁਸੀਂ ਇੱਕ ਵਾਰ ਹੁਕਮ ਕਰ ਦਿਓ, ਮੈਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਿਆਂਗਾ। ਗੁਰੂ ਅਰਜਨ ਦੇਵ ਮਹਾਰਾਜ ਕਹਿਣ ਲੱਗੇ, ਸਾਈਂ ਜੀ ਕੀ ਗੱਲ, ਇਹ ਕੰਮ ਅਸੀਂ ਨਹੀਂ ਕਰ ਸਕਦੇ। ਚੁੱਪ ਹੋ ਗਏ। ਕਹਿੰਦੇ ਮੰਨ ਲਓ ਤੁਸੀਂ ਖੜਕਾ ਸਕਦੇ ਹੋ, ਇਹ ਦੱਸੋ ਇਹ ਤਾਕਤ ਕਿੱਥੋਂ ਆਈ ਹੈ? ਹੁਣ ਹੱਥ ਜੋੜਦੇ ਕਹਿੰਦੇ, ਮਹਾਰਾਜ ਤੁਹਾਡੇ ਚਰਨਾਂ 'ਚੋਂ। ਧਿਆਨ ਵਿੱਚ ਰੱਖਿਓ, ਸਾਈਂ ਮੀਆਂ ਮੀਰ ਮੁਸਲਿਮ ਹੈ ਨਾ ਜੀ, ਪਰ ਰੋਜ਼ਾਨਾ ਸੁਖਮਨੀ ਸਾਹਿਬ ਦਾ ਪਾਠ ਕਰਦੇ ਨੇ। ਆਖੋ ਸਤਨਾਮ ਸ਼੍ਰੀ। ਗੁਰੂ ਸਾਹਿਬ ਨਾਲ ਐਵੇਂ ਨਹੀਂ ਪਿਆਰ ਪੈ ਗਿਆ ਉਹਨਾਂ ਦਾ। ਉਹਨਾਂ ਨੂੰ ਪਤਾ ਸੀ ਵੀ ਬੜੀ ਮਹਾਨ ਆਤਮਾ ਨੇ ਇੰਨੇ ਉੱਚੇ ਬੋਲ, ਇੰਨੇ ਸਰਬੱਤ ਦੇ ਭਲੇ ਦੇ ਬੋਲ, ਇਹ ਸਰਬ ਸਾਂਝੀ ਗੁਰਬਾਣੀ ਸਮੁੱਚੀ ਦੁਨੀਆ ਦਾ ਭਲਾ ਕਰਨ ਵਾਲੀ ਬਾਣੀ ਦੇ ਬੋਲ ਇੰਨੇ ਮਿੱਠੇ ਨੇ, ਗੁਰੂ ਸਾਹਿਬ ਕਿੰਨੇ ਮਿੱਠੇ ਹੋਣਗੇ। ਉਹਨਾਂ ਦੇ ਚਰਨਾਂ ਦੇ ਭੌਰੇ ਸਨ। ਕਹਿਣ ਲੱਗੇ, ਮਹਾਰਾਜ ਤੁਹਾਡੇ ਚਰਨਾਂ ਚੋਂ। ਮਹਾਰਾਜ ਕਹਿਣ ਲੱਗੇ ਫਿਰ ਸਾਈਂ ਮੀਆਂ ਮੀਰ, ਇਹ ਕੰਮ ਤੇ ਅੱਖ ਦੇ ਫੋਰ ਚ ਹੋ ਸਕਦਾ ਹੈ। ਤੂੰ ਜਹਾਂਗੀਰ ਨੂੰ ਨਾ ਵੇਖ, ਤੂੰ ਤਪਦੀ ਹੋਈ ਤਵੀ ਨੂੰ ਨਾ ਵੇਖ, ਤਪਦੀ ਹੋਈ ਰੇਤ ਨਾ ਵੇਖ, ਇਹਦੇ ਪਿੱਛੇ ਭਾਣਾ ਵਰਤਾਉਣ ਵਾਲੇ ਉਸ ਖੁਦਾ ਅੱਲਾਹ ਤਾਲਾ ਵਾਹਿਗੁਰੂ ਨੂੰ ਵੇਖ, ਤੇਰਾ ਮਨ ਆਪੇ ਹੀ ਸ਼ਾਂਤ ਹੋ ਜਾਏਗਾ। ਕਹਿੰਦੇ ਉਹਦੇ ਨਾਲ ਜੁੜ ਕੇ ਤੇ ਸਾਡਾ ਅੰਦਰ ਵੀ ਸ਼ਾਂਤ ਹੈ, ਠੰਡਾ, ਅਸੀਂ ਨਹੀਂ ਤਪੇ ਤੇ ਤੂੰ ਕਿਉਂ ਤਪਦਾ? ਕਹਿੰਦੇ ਮੇਰੇ ਤਨ ਨੂੰ ਸਾੜ ਰਹੇ ਨੇ, ਇਹ ਮੇਰੇ ਤਨ ਨੂੰ ਤਪਾ ਰਹੇ ਨੇ, ਪਰ ਇਹ ਭੁੱਲ ਗਏ ਇਹਦੇ ਨਾਲ ਮੇਰਾ ਮਨ ਕੋਈ ਨਹੀਂ ਸੜਨਾ। ਇਹ ਯਤਨ ਤੇ ਇਹ ਕਰਦੇ ਵੀ ਗੁਰੂ ਅਰਜਨ ਦੇਵ ਅੰਦਰੋਂ ਦੁਖੀ ਹੋ ਜਾਏ, ਸੜ ਜਾਏ, ਪਰ ਕਹਿੰਦੇ ਅੰਦਰ ਤੱਕ ਇਹਨਾਂ ਦੀ ਪਹੁੰਚ ਹੀ ਕੋਈ ਨਹੀਂ। ਇਹਨਾਂ ਦੀ ਪਹੁੰਚ ਤੇ ਕੇਵਲ ਇਸ ਮਿੱਟੀ ਤੱਕ ਹੈ, ਮਿੱਟੀ ਨਾਲ ਜੁੜੇ ਹੋਏ ਲੋਕ ਨੇ। ਉਹ ਤੋਂ ਫਿਰ ਇੱਕ ਵਿਦਵਾਨ ਲਿਖਦਾ ਹੈ, ਕਹਿੰਦਾ ਚਾਰੋਂ ਤਰਫ ਅੱਗ ਬਰਸੇ, ਸਾਰੇ ਪਾਸੇ ਸੇਕ ਸੀ ਤਨ ਸਾੜਦਾ, ਛਾਲੇ ਛਾਲੇ ਹੋ ਗਿਆ ਜੁੱਸਾ ਸੱਚੀ ਸਰਕਾਰ ਦਾ। ਸਾਈਂ ਮੀਆਂ ਮੀਰ ਡਿਠਾ ਹਾਲ ਆ ਜਦ ਯਾਰ ਦਾ, ਉਹ ਰੋ ਪਿਆ ਢਹਿ ਪਿਆ ਚੀਕ ਤਾਂ ਹੀ ਮਾਰਦਾ। ਸੁਣ ਸਤਿਗੁਰੂ ਕਿਹਾ ਮੀਆਂ ਉਹ ਛੋਡੋ ਪ੍ਰੀਤੀ ਚਾਮ ਸੇ, ਕਿਆ ਹੁਆ ਤਨ ਤਪ ਰਹਾ ਹਮ ਸ਼ਾਂਤ ਹੈ ਹਰੀ ਨਾਮ ਸੇ।
ਕਹਿੰਦੇ ਫੇਰ ਕੀ ਹੋਇਆ, ਮੇਰਾ ਤਨ ਸੜਦਾ ਹੈ, ਪਰ ਮੈਂ ਅੰਦਰੋਂ ਉਸ ਮਾਲਕ ਦੇ ਨਾਮ ਨਾਲ ਜੁੜ ਕੇ ਇੰਨਾ ਠੰਡਾ ਤੇ ਸ਼ਾਂਤ ਹਾਂ ਕਿ ਸਾਰੀ ਦੁਨੀਆ ਦੀ ਅੱਗ ਵੀ ਮੇਰੇ ਸਿਰ ਤੇ ਪਾ ਦੇਣ ਤੇ ਗੁਰੂ ਅਰਜਨ ਦੇਵ ਨੂੰ ਤਪਾ ਕੋਈ ਨਹੀਂ ਸਕਦੇ। ਇੰਨੀ ਸ਼ਾਂਤੀ ਤੇ ਇੰਨੀ ਠੰਡਕ ਕਿੱਡੀ ਵੱਡੀ ਗੱਲ ਹੈ। ਇੱਕ ਬੇਨਤੀ ਹੋਰ, ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਤੇ ਛਬੀਲਾਂ ਲੱਗਦੀਆਂ ਨੇ, ਰੱਜ ਰੱਜ ਲਗਾਓ। ਵੈਸੇ ਲੋੜ ਤੇ ਇਹ ਹੁੰਦੀ ਹੈ ਵੀ ਚਲੋ ਗੁਰੂ ਮਿਹਰ ਕਰੇ ਕਿਤੇ ਗੁਰੂ ਦੇ ਸ਼ਬਦ ਦੀ ਛਬੀਲ ਵੀ ਲੱਗ ਜਾਏ, ਬਾਣੀ ਦਾ ਵੀ ਪ੍ਰਚਾਰ ਹੋਵੇ, ਗੁਰੂ ਜੀ ਦੇ ਸਿਧਾਂਤ ਤੇ ਸਿੱਖਿਆਵਾਂ ਵੀ ਵੰਡੀਆਂ ਜਾਣ। ਪਰ ਧਿਆਨ ਵਿੱਚ ਰੱਖਿਓ, ਛਬੀਲ ਸਾਨੂੰ ਦੋ ਸਿੱਖਿਆਵਾਂ ਬੜੀਆਂ ਪਿਆਰੀਆਂ ਦਿੰਦੀ ਹੈ ਜਿਹੜੀਆਂ ਆਪਾਂ ਅਪਣਾਉਂਦੇ ਨਹੀਂ, ਜਿਹੜੀਆਂ ਸਾਡੇ ਪੱਲੇ ਕੋਈ ਨਹੀਂ ਪੈਂਦੀਆਂ। ਛਬੀਲ ਦਾ ਇੱਕ ਅਰਥ ਹੈ ਮਿੱਠਾ ਜਲ, ਮਿੱਠਾ ਜਲ ਸਾਰੇ ਪਿਲਾਉਂਦੇ ਆ। ਦੂਜਾ ਅਰਥ ਹੈ ਠੰਡਾ, ਕਿਉਂਕਿ ਗਰਮੀ ਬਹੁਤ ਹੁੰਦੀ ਹੈ। ਇਹਦਾ ਅਰਥ ਇਹ ਹੈ ਵੀ ਜਿੰਨੀ ਮਰਜ਼ੀ ਤਪਸ਼ ਹੋਵੇ, ਅੱਗ ਹੋਵੇ, ਭਾਵ ਦੁਨੀਆ ਤੇਰੇ ਖਿਲਾਫ ਹੋ ਜਾਏ, ਮਾਹੌਲ ਤੇਰੇ ਖਿਲਾਫ ਹੋ ਜਾਏ, ਕੁਦਰਤ ਦੀ ਕਾਇਨਾਤ ਵੀ ਸਾਰੀ ਅੱਗ ਵਰਸਾਉਣ ਲੱਗ ਪਏ, ਸਿੱਖਾ ਤੇਰੀ ਠੰਡਕ ਕਾਇਮ ਰਹਿਣੀ ਚਾਹੀਦੀ। ਤੂੰ ਠੰਡੇ ਦਾ ਅਰਥ ਹੈ ਤੂੰ ਸ਼ਾਂਤ ਰਹਿਣਾ ਚਾਹੀਦਾ। ਐਵੇਂ ਨਾ ਤੂੰ ਤਪ ਜਿਆ ਕਰ। ਕਿਸੇ ਨੇ ਦੋ ਗੱਲਾਂ ਬੋਲਤੇ ਅਸੀਂ ਤਪ ਜਾਂਦੇ ਹਾਂ, ਅਗਲਾ ਦੋ ਗੱਲਾਂ ਬੋਲਦਾ ਅਸੀਂ ਵੀਹ ਸੁਣਾਉਂਦੇ ਅੱਗੋਂ, ਅਗਲਾ ਇੱਕ ਗੱਲ ਬੋਲਦਾ ਅਸੀਂ ਵੀਹ ਗਾਲਾਂ ਨਾਲ ਜਵਾਬ ਦਿੰਦੇ ਹਾਂ। ਭਾਵ ਅਸੀਂ ਠੰਡੇ ਕੋਈ ਨਹੀਂ ਆ। ਇੱਕ ਤੇ ਠੰਡੇ ਰਹੋ, ਦੂਜੀ ਗੱਲ ਹੈ ਮਿੱਠੇ ਰਹੋ। ਠੰਡੇ ਤੇ ਮਿੱਠੇ ਵੀ ਰਹਿਣਾ ਹੈ। ਇਕੱਲਾ ਇਹ ਨਹੀਂ ਵੀ ਪਾਣੀ ਪੀਤਾ ਤੇ ਘਰ ਚਲੇ ਗਏ, ਡੋਲੂ ਭਰ ਕੇ ਵੀ ਲੈ ਗਏ, ਨਾ, ਉਹ ਤੋਂ ਸਿੱਖਿਆ ਲੈਣੀ ਹੈ ਵੀ ਮਹਾਰਾਜ ਤੁਸੀਂ ਠੰਡੇ ਵੀ ਰਹੇ ਹੋ, ਤੁਸੀਂ ਮਿੱਠੇ ਵੀ ਰਹੇ ਹੋ। ਗੁਰੂ ਅਰਜਨ ਦੇਵ ਜੀ ਨੂੰ ਕਬੋਲ ਵੀ ਬੋਲੇ, ਮਹਾਰਾਜ ਨੇ ਕਿਸੇ ਨੂੰ ਇੱਕ ਵੀ ਮਾੜਾ ਬੋਲ ਨਹੀਂ ਬੋਲਿਆ। ਜੇ ਗੁਰੂ ਸਾਹਿਬ ਰਿਐਕਟ ਕਰਦੇ ਫਿਰ ਤੇਰਾ ਕੀਆ ਮੀਠਾ ਲਾਗੇ ਨਾ ਕਹਿੰਦੇ। ਉਹਨੂੰ ਉੱਥੇ ਸਮਝੋ ਜਹਾਂਗੀਰ ਦਾ ਕੀਤਾ ਨਹੀਂ, ਕਿਉਂਕਿ ਕਰ ਹੀ ਨਹੀਂ ਰਿਹਾ, ਉਹਦੀ ਹਿੰਮਤ ਹੀ ਕੋਈ ਨਹੀਂ। ਗੁਰੂ ਸਾਹਿਬ ਕਹਿੰਦੇ ਹੇ ਮੇਰੇ ਵਾਹਿਗੁਰੂ ਮਾਲਕ ਜੀ, ਤੇਰਾ ਕੀਆ ਮੀਠਾ ਲਾਗੇ, ਕਰ ਤੇ ਤੂੰ ਰਿਹਾ, ਇਹਨਾਂ ਨੂੰ ਤੇ ਵਿੱਚ ਬਣਾਇਆ, ਇਹਨਾਂ ਦਾ ਤੇ ਮੂੰਹ ਹੀ ਕਾਲਾ ਹੋਇਆ, ਪਰ ਖੇਡ ਤੇ ਤੇਰੀ ਵਿੱਚ ਪਈ ਵਰਤਦੀ ਹੈ।